ਉਹ ਪਾਲ ਇਧਰਲੇ ਬੰਨੇ ਲਿਆ, ਟਰਾਲਾ ਖੁੱਭ ਗਿਆ ਆ ਬਰਸੀਨ ਦੇ ਨਾਲ ਗਿੱਲਾ ਸੀ ਤਾਂ। ਉਹ ਇਧਰਲੇ ਪਾਸੇ ਲਿਆ, ਮਗਰਲੇ ਬੰਨੇ ਆ ਪਛਾਂ ਖਿੱਚੀ, ਅੱਗੇ ਨਹੀਂ ਜਾਣਾ, ਗਿੱਲਾ ਥਾਂ। ਮੈਂ ਤਾਂ ਨਾ ਬੈਕ ਖਿੱਚ ਲਿਆ ਪਛਾਂ ਨੂੰ। ਉਹ ਇੱਥੇ ਨਾ ਦੂਜਾ ਅ, ਬਰਸੀਨ ਦਾ ਪਾਣੀ ਪਿਆ ਗਿੱਲਾ, ਮੈਂ ਤਾਂ ਨਾ ਪਛਾਂ ਖਿੱਚ ਲਈਏ, ਟਰਾਲੀ ਲਾ ਲਈਏ, ਵਜਨ ਬਾਹਲਾ ਬਣ ਜਾਂਦਾ। ਤੇਰਾਂ ਤਰੀਕ ਦੀ ਵਿਸਾਖੀ ਸੀ, ਤੇਰਾਂ ਤਰੀਕ ਦੀ। ਚੌਦਾਂ ਅਪ੍ਰੈਲ ਨੂੰ ਮਸ਼ੀਨਾਂ ਚੱਲੀਆਂ ਸੀ, ਕੰਬਾਈਨਾਂ ਆ ਪਿੰਡ ਫੇਰੋਕੇ। ਤੇ ਅੱਜ ਹਿਸਾਬ ਲਾ ਲਓ ਚੌਦਾਂ ਤੇ ਪੰਦਰਾਂ, ਸੋਲਾਂ ਤੇ ਸਤਾਰਾਂ ਤਰੀਕ ਆ, ਵੇਲਾਂ ਪੈ ਗਈਆਂ ਉਹ ਦੂਰ ਤਾਈਂ। ਵੇਖ ਵੇਲ ਹੀ ਵੇਲ ਪਈ ਆ, ਕਣਕਾਂ ਵੱਢੀਆਂ ਪਈਆਂ। ਕੁਲਦੀਪ ਸਰਪੰਚ ਦੇ ਅੱਜ ਚੱਲਦੀ ਆ। ਆ ਚਾਚੇ ਜਗਰਾਜ ਦਾ ਏਰੀਆ ਸਾਰਾ, ਉਹ ਤੀਰਥ ਸਿੰਘ ਸਰਪੰਚ ਪਰਲੇ ਪਾਸੇ ਸੜਕੋਂ ਪਾਰ ਸਭ ਵੇਲਾਂ, ਨਹਿਰੋਂ ਪਹਿਲੇ ਪਾਸੇ ਖੱਪੇ ਖੋਲੇ ਪਏ ਆ। ਕੱਲ ਨੂੰ ਆਪਾਂ ਵੀ ਕਣਕ ਵਢਾ ਦੇਣੀ ਆ, ਬਸ ਕੱਲ ਦੀ ਦਿਹਾੜੀ ਮਸਾਂ ਹੀ ਬਸ ਚੱਲਣਾ। ਮਗਰੇ ਤੂੜੀ, ਜਾਣੀ ਸੀਜ਼ਨ ਮਸ਼ੀਨਾਂ ਦਾ ਸੱਤਾਂ ਕੁ ਦਿਨਾਂ ਦਾ। ਮਸ਼ੀਨਾਂ ਬਹੁਤ ਹੋਈਆਂ, ਕੰਬਾਈਨਾਂ ਬਹੁਤ ਆ, ਜ਼ਿਮੀਂਦਾਰਾਂ ਨੂੰ ਸੁੱਖ ਵੀ ਆ। ਤੇ ਬਈ ਉਹ ਜਿਵੇਂ ਕਹਿੰਦੇ ਹੁੰਦੇ ਨਾ, ਜਿਹੜਾ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ। ਜਿਹੜਾ ਸੀਜ਼ਨ ਲਾ ਗਿਆ ਦਿਨ ਪਰ ਰਾਤ ਕਰਕੇ, ਮਸ਼ੀਨ ਮਸ਼ੀਨ ਸੈੱਟ ਕਰਕੇ, ਤੇ ਉਹ ਬਾਈ ਪਾਸ ਆ ਤੇ ਦੂਜੇ ਫੇਲ ਆ। ਤੇ ਹਿਸਾਬ ਲਾ ਲਓ ਵੀ ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ ਤੇ ਕੱਲ ਨੂੰ ਅਠਾਰਾਂ ਨੂੰ ਪਿੰਡ ਫੇਰੋਕੇ ਟਾਮੀ ਟਾਮੀ ਕਣਕ ਰਹਿ ਜੂਗੀ। ਤੇ ਹੱਦ ਲਾ ਲਓ ਹਫਤੇ ਦੇ ਵਿੱਚ ਪ੍ਰੋਗਰਾਮ ਖਤਮ ਆ ਸਾਰਾ, ਵਢਾਈ ਹੋ ਜਾਣੀ ਆ। ਤੇ ਤੂੜੀ ਵੀ ਬਸ ਛੇ ਸੱਤਾਂ ਦਿਨਾਂ ਦੇ ਵਿੱਚ ਤੂੜੀ ਵਿਹਲੇ। ਉਹ ਵੇਖ ਲਓ ਸਮਾਂ ਵੀ ਜਦੋਂ ਮਹੀਨਾ ਮਹੀਨਾ ਕਣਕ ਵੱਢੀ ਜਾਣੀ। ਮੈਂ ਵੀ ਕਣਕ ਵਢਾਉਂਦਾ ਰਿਹਾ ਪੰਦਰਾਂ ਵੀਹ ਵੀਹ ਦਿਨ, ਐ ਮੋਢੇ ਜੇ ਚ ਪੀੜ ਪਈ ਜਾਣੀ। ਜੇ ਕਿਤੇ ਘਰਦਿਆਂ ਨੇ ਕਹਿਣਾ ਜਾ ਤੂੰ ਪੱਠੇ ਪੁੱਠੇ ਵੱਢ ਲਾ ਜਾ ਕੇ, ਬੜਾ ਚਾਅ ਚੜ ਜਾਣਾ। ਨਾਲੇ ਵੀਹ ਪੱਚੀ ਡੰਗਰ ਹੁੰਦੇ ਸੀ ਪਸ਼ੂ, ਤੇ ਕਹਿਣਾ ਪੱਠੇ ਵੱਢਣੇ, ਆਪਾਂ ਤਾਂ ਘਰੇ ਚਲੇ ਜਾਣਾ ਹੁਣ। ਤੇ ਆਹ ਵੇਖੋ ਕਿੰਨਾ ਸੌਖ ਹੈ ਬਈ ਤੜਕੇ ਲੱਗੀ ਸੀ ਆ ਕੁਲਦੀਪ ਸਰਪੰਚ ਦੇ ਛੱਬੀ ਸਤਾਈ ਕਿੱਲੇ, ਇਹਨੇ ਪਹਿਲਾਂ ਵੱਢ ਕੇ ਟਾਈਮ ਨਾਲ ਹੀ ਮੇਰੇ ਕੋਲ ਚਲੇ ਜਾਣਾ ਮਸ਼ੀਨ ਨੇ। ਬਹੁਤ ਵੀ ਗੁਰੂ ਦੀ ਕਿਰਪਾ, ਮਸ਼ੀਨਰੀ ਨੇ, ਬਾਬਾ ਵਿਸ਼ਵਕਰਮਾ ਜੀ ਦੀ ਫੁਲਵਾੜੀ ਆ ਜੋ ਮਿਸਤਰੀ, ਉਹਨਾਂ ਨੇ ਵੀ ਬਚਾਤਾ, ਨਹੀਂ ਤਾਂ ਬੜੇ ਵਕਤ ਭੋਗੇ ਸੀ। ਪਾਲੀ ਸਿੰਘ ਵੀ ਆ ਗਿਆ ਢਿੱਲੋਂ ਸਾਹਿਬ ਜੀ ਦੇ ਬਈ। ਦੂਜੀ ਗੱਲ ਆ, ਟਰਾਲਿਆਂ ਦੇ ਵਿੱਚ ਸਾਢੇ ਪੰਜਾਂ ਕਿੱਲਿਆਂ ਦੀ ਕਣਕ ਪੈ ਜਾਂਦੀ, ਸਾਢੇ ਪੰਜਾਂ ਕਿੱਲਿਆਂ ਦੀ। ਮੈਂ ਨਾ ਬਾਦੀ ਹੋਈ ਪਈ ਯਾਰ, ਗੱਲਾਂ ਹੀ ਗਾਂਹ ਵੱਡੇ ਵੱਡੇ ਸੰਦ ਆ ਤੇ ਫਿਰਦੀਆਂ ਕੂਕਾਂ ਮਾਰਦੀਆਂ, ਸ਼ੋਕਾਂ ਮਾਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।